Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਕੈਨੇਡਾ ਪੋਸਟ ਦੀ ਨਵੀਂ ਨੀਤੀ ਦਾ ਬਜ਼ੁਰਗਾਂ ਵੱਲੋਂ ਵਿਰੋਧ ਹੋ ਰਿਹਾ ਤੇ ਕੈਨੇਡਾ ਪੋਸਟ ਫੇਰ ਸਟ੍ਰਾਈਕ ਤੇ ਚਲੀ ਗਈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਵੌਗਨ ਅੰਟੈਰੀਓ ਦੇ ਵਿੱਚ ਸੈਕਸੁਅਲ ਅਸਾਲਟ ਲਈ ਇੱਕ ਰਾਈਡ ਸ਼ੇਅਰ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ। ਤੀਜਾ, ਅੰਟੈਰੀਓ ਦੇ ਵਿੱਚ ਸੇਬਾਂ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ। ਬੀਸੀ ਦੀਆਂ ਕਿਹੜੀਆਂ ਲੋਕੇਸ਼ਨਾਂ ਤੇ ਸਟਾਰਬਕਸ ਬੰਦ ਹੋ ਰਿਹਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਜਿਹੜੀ ਬੈਂਕ ਫਰਾਡ ਆ, ਜਿਸ ਤਰ੍ਹਾਂ ਇੱਕ ਆਰਬੀਸੀ ਦੇ ਮੁਲਾਜ਼ਮ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਖਾਤੇ ਦੇ ਦੇਖ ਉਹਦੇ ਤੱਕ ਪਹੁੰਚ ਗਿਆ ਸੀ, ਉਹਦੇ ਨਾਲ ਸੰਬੰਧਿਤ ਹੋਰ ਚਿੰਤਾਵਾਂ ਆ ਰਹੀਆਂ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਕੈਨੇਡਾ ਪੋਸਟ ਬਾਰੇ। ਕੈਨੇਡਾ ਪੋਸਟ ਪਿਛਲੇ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਆ ਰਹੀ ਹੈ। ਸਰਕਾਰ ਜਿਹੜੀ ਕੈਨੇਡਾ ਪੋਸਟ, ਉਹ ਕਹਿੰਦੇ ਵੀ ਸਾਡੇ ਕੋਲੋਂ ਚੱਲਦੀ ਨਹੀਂ ਆ। ਜਿਹੜੀ union Canadian Union of Postal Worker ਆ, ਸੀ ਯੂ ਪੀ ਡਬਲਿਊ, ਇਹ ਅੱਜ ਜਿਹੜੀ ਹੜਤਾਲ ਦੇ ਉੱਤੇ ਕੱਲ੍ਹ ਵੀਰਵਾਰ ਨੂੰ ਹੀ ਚਲੇ ਗਈ ਆ, ਜਦੋਂ ਸਰਕਾਰ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਬਹੁਤ ਵੱਡੀਆਂ ਤਬਦੀਲੀਆਂ ਕੈਨੇਡਾ ਪੋਸਟ ਦੇ ਵਿੱਚ ਕਰ ਰਹੇ ਹਾਂ। ਯੂਨੀਅਨ ਇਹ ਕਹਿੰਦੀ ਆ ਕਿ ਆਟਵਾ ਨੇ ਜਿਸ ਤਰ੍ਹਾਂ ਦਾ ਫੈਸਲਾ ਕੀਤਾ ਵੀ ਹੋਮ ਡਿਲੀਵਰੀ ਬੰਦ ਕਰ ਦੇਣੀ ਆ, ਇਹ ਸਾਡੇ ਲਈ ਬਹੁਤ ਵੱਡੀ ਗੱਲ ਆ ਵੀ ਜਿਹੜੇ ਰੂਰਲ ਏਰੀਏ ਪੋਸਟ ਆਫਿਸ ਦੇ ਨੇੜੇ ਆ, ਉਹਨਾਂ ਦੇ ਵਿੱਚ ਬਹੁਤ ਵੱਡੀ ਗੱਲ ਆ। ਤੇ ਉਹਨਾਂ ਨੇ ਇਹ ਕਿਹਾ ਕਿ ਇਹਦੇ ਨਾਲ ਵਰਕਰਸ ਦੇ ਉੱਤੇ ਵੀ ਅਸਰ ਪਊਗਾ, ਇਹਦੇ ਨਾਲ ਮੰਗ ਵੀ ਘਟੂਗੀ ਪੋਸਟਲ ਸਰਵਿਸਿਜ਼ ਦੇ ਲਈ। ਕੈਨੇਡਾ ਪੋਸਟ ਨੇ ਨੁਕਸਾਨ ਬਹੁਤ ਹੋਇਆ ਇਹਨਾਂ ਦਾ, ਨੁਕਸਾਨ ਨਹੀਂ ਘਾਟਾ ਬਹੁਤ ਪਿਆ ਇਹਨਾਂ ਨੂੰ। ਜਿਹੜੀ ਕਾਰਪੋਰੇਸ਼ਨ ਆ, ਇਹਦਾ ਚਾਰ ਸੌ ਅਠਤਾਲੀ ਮਿਲੀਅਨ ਡਾਲਰ ਵੀਹ ਸੌ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਇਹ ਘਾਟੇ 'ਚ ਗਈ ਹੈ, ਚਾਰ ਸੌ ਅਠਤਾਲੀ ਮਿਲੀਅਨ ਡਾਲਰ ਵੀਹ ਸੌ ਪੱਚੀ ਦੇ ਵਿੱਚ, ਤੇ ਲਗਭਗ ਤੀਹ ਮਿਲੀਅਨ ਡਾਲਰ ਜਿਹੜਾ ਚੌਵੀ ਦੇ ਪਹਿਲੇ ਅੱਧ ਦੇ ਵਿੱਚ। ਹੁਣ ਇਸ ਵੇਲੇ ਇਹ ਲਗਭਗ ਦਸ ਮਿਲੀਅਨ ਡਾਲਰ ਦਿਹਾੜੀ ਦਾ ਨੁਕਸਾਨ ਹੋ ਰਿਹਾ ਇਹਨਾਂ ਨੂੰ, ਜਦੋਂ ਕਿ ਇੱਕ ਬਿਲੀਅਨ ਡਾਲਰ ਸਰਕਾਰ ਨੇ ਜਿਹੜਾ ਬੇਲ ਆਊਟ ਹੈ ਇਸ ਸਾਲ ਦੇ ਵਿੱਚ ਦਿੱਤਾ ਵੀ ਆ, ਬਾਵਜੂਦ ਉਸ ਗੱਲ ਦੇ ਕੈਨੇਡਾ ਪੋਸਟ ਘਾਟੇ 'ਚ ਜਾ ਰਹੀ ਆ। ਵਰਕਰ ਕਹਿੰਦੇ ਆ ਘਾਟੇ 'ਚ ਨਹੀਂ ਜਾ ਰਹੀ, ਵੀ ਪੈਸੇ ਇੱਧਰ ਉੱਧਰ ਕਰ ਦਿੰਦੇ ਇਹ ਕਿਤੇ ਲਾ ਦਿੰਦੇ ਆ, ਸਾਨੂੰ ਬੈਨੀਫਿਟ ਨਹੀਂ ਦਿੰਦੇ। ਪੋਸਟਲ ਵਰਕਰ ਜਿਹੜੇ ਕਿ ਥੋੜ੍ਹੇ ਨਹੀਂ ਆ, ਪਚਵੰਜਾ ਹਜ਼ਾਰ ਨੇ ਕੈਨੇਡਾ ਦੇ ਵਿੱਚ, ਉਹ ਬਿਨਾਂ ਕਿਸੇ ਕਲੈਕਟਿਵ ਜਿਹੜਾ ਐਗਰੀਮੈਂਟ ਆ, ਦੋ ਸਾਲ ਹੋ ਗਏ ਇੱਦਾਂ ਹੀ ਉਹਨਾਂ ਦਾ ਕੰਮ ਚੱਲੀ ਜਾਂਦਾ, ਕੋਈ ਉਹਨਾਂ ਦੀ ਐਗਰੀਮੈਂਟ ਤੱਕ ਹੀ ਨਹੀਂ ਗੱਲ ਗਈ। ਨੈਗੋਸ਼ੀਏਸ਼ਨ ਵੇਜਸ ਦੇ ਉੱਤੇ ਤੇ ਜਿਹੜੀਆਂ ਵਰਕਿੰਗ ਕੰਡੀਸ਼ਨਸ ਆ ਸਾਰੀਆਂ ਦੇ ਉੱਤੇ ਨੈਗੋਸ਼ੀਏਸ਼ਨ ਫੇਲ ਹੋ ਗਈ ਆ। ਸਰਕਾਰ ਨੇ ਤੇਰਾਂ ਪਰਸੈਂਟ ਰੇਜ਼ ਆਫਰ ਕੀਤਾ ਕਿ ਤੇਰਾਂ ਪਰਸੈਂਟ ਤੁਹਾਡੀ ਤਨਖਾਹ ਵਧਾ ਦਿੰਦੇ ਆ, ਯੂਨੀਅਨ ਕਹਿੰਦੀ ਉੱਨੀ ਪਰਸੈਂਟ ਵਧਾਓ। ਕੈਨੇਡਾ ਪੋਸਟ ਨੇ ਜਿਸ ਤਰੀਕੇ ਨਾਲ ਪਾਰਟ ਟਾਈਮ ਵਰਕਰਾਂ ਨੂੰ ਹੈਂਡਲ ਕੀਤਾ, ਯੂਨੀਅਨ ਨੇ ਉਹਦਾ ਵੀ ਵਿਰੋਧ ਕੀਤਾ, ਵੀਕਐਂਡ ਡਿਲੀਵਰੀ ਦਾ ਵਿਰੋਧ ਵੀ ਕੀਤਾ। ਹੁਣ ਸਟ੍ਰਾਈਕ ਦੇ ਦੌਰਾਨ ਜਿਹੜੀ ਮੇਲ ਜਾਂ ਪਾਰਸਲ ਹੈਗੇ ਆ, ਉਹ ਕੋਈ ਵੀ ਨਾ ਤੇ ਇਹਨਾਂ ਨੇ ਮੇਲ ਨਾ ਪਾਰਸਲ ਡਿਲੀਵਰ ਨਹੀਂ ਕਰਨਾ, ਨਾ ਪ੍ਰੋਸੈਸ ਕਰਨਾ। ਜਿਹੜੀਆਂ ਆਈਟਮਸ ਪਹਿਲਾਂ ਹੀ ਸਿਸਟਮ ਦੇ ਵਿੱਚ ਹੈਗੀਆਂ ਆ, ਉਹ ਓਨਾ ਚਿਰ ਉੱਥੇ ਪਈਆਂ ਰਹਿਣਗੀਆਂ ਜਿੰਨਾ ਚਿਰ ਕੋਈ ਇਹਨਾਂ ਦਾ ਫੈਸਲਾ ਨਹੀਂ ਹੁੰਦਾ।
ਕੈਨੇਡਾ ਪੋਸਟ ਹਜੇ ਵੀ ਜਿਹੜੇ ਸਰਕਾਰ ਦੇ ਚੈੱਕ ਆ, ਜਿਵੇਂ ਕੋਈ ਪੈਨਸ਼ਨ ਆ, ਚਾਈਲਡ ਬੈਨੀਫਿਟ ਆ ਜਾਂ ਹੋਰ ਚੀਜ਼ਾਂ ਆ, ਉਹ ਡਿਲੀਵਰ ਕਰਨਗੇ ਤੇ ਜਿਹੜੇ ਲਾਈਵ ਐਨੀਮਲ ਆ ਉਹਨਾਂ ਨੂੰ ਉਹ ਇੱਧਰੋਂ ਉੱਧਰ ਪਹੁੰਚਾਉਣਾ, ਉਹ ਉਹਨਾਂ ਨੇ ਕਿਹਾ ਵੀ ਇਹ ਅਸੀਂ ਨਹੀਂ ਰੋਕਣਾ, ਇਹ ਅਸੀਂ ਪਹੁੰਚਾਵਾਂਗੇ। ਹੋਮ ਡਿਲੀਵਰੀ ਖਤਮ ਹੋ ਗਈ। ਕੱਲ੍ਹ ਦੀ ਤੁਸੀਂ ਖਬਰ ਸੁਣੀ ਔਰ ਬਹੁਤ ਚਰਚਾ ਇਸ ਚੀਜ਼ ਦੀ ਹੋਈ ਆ। ਜਿਹੜੀ ਸਰਕਾਰ ਨੇ ਡੋਰ ਟੂ ਡੋਰ ਮੇਲ ਵਾਲਾ ਜਿਹੜਾ ਫੈਸਲਾ ਸੀ, ਚਾਰ ਮਿਲੀਅਨ ਘਰ ਹਜੇ ਵੀ ਉਹਨਾਂ ਨੂੰ ਡੋਰ ਟੂ ਡੋਰ ਸਰਵਿਸ ਮਿਲੂਗੀ, ਪਰ ਗ੍ਰੈਜੂਅਲੀ ਉਹਨਾਂ ਨੂੰ ਸਵਿਚ ਕਰ ਦੇਣਾ ਕਿ ਤੁਸੀਂ ਕਮਿਊਨਿਟੀ ਮੇਲ ਬਾਕਸ ਦੇ ਉੱਤੇ ਜਾ ਕੇ ਅਗਲੇ ਦਹਾਕੇ ਦੇ ਵਿੱਚ ਲਾਓ। ਮਤਲਬ ਜਿੱਦਾਂ ਕੁਛ ਥਾਵਾਂ ਦੇ ਉੱਤੇ ਤੇ ਪਹਿਲਾਂ ਹੀ ਕਮਿਊਨਿਟੀ ਮੇਲ ਬਾਕਸ ਹੁੰਦੇ ਨੇ, ਉੱਥੇ ਆਉਂਦੀ ਹੈ, ਸਾਰੇ ਘਰਾਂ ਵਾਲੇ ਜਾ ਕੇ ਇਕੱਠੇ ਹੋ ਕੇ ਉੱਥੋਂ ਮੇਲ ਬਾਕਸ 'ਚੋਂ ਲੈ ਆਉਂਦੇ ਆ। ਕਈਆਂ ਦੇ ਘਰਾਂ ਦੇ ਬਾਹਰ ਆਉਂਦੀ ਹੈ, ਹਰ ਘਰ ਦੇ ਵਿੱਚ ਕਈ ਥਾਵਾਂ ਦੇ ਉੱਤੇ। ਉਹ ਕਹਿੰਦੇ ਘਰ ਘਰ ਨਹੀਂ ਹੋਣਾ, ਬਾਹਰ ਇੱਕ ਜਗ੍ਹਾ ਲੱਗਿਆ ਤੇ ਉੱਥੋਂ ਜਾ ਕੇ ਤੁਸੀਂ ਲੈ ਆਓ। ਆਟਵਾ ਇਹ ਕਹਿੰਦਾ ਆ ਕਿ ਇਹ ਤਬਦੀਲੀ ਕਰਨ ਦੇ ਨਾਲ ਚਾਰ ਸੌ ਮਿਲੀਅਨ ਡਾਲਰ ਸਾਲ ਦੇ ਵਿੱਚ ਬਚ ਜਾਊਗਾ। ਕੈਨੇਡਾ ਕੋਸਟ ਪੋਸਟ ਨੇ ਇਹ ਵੀ ਅਲਾਓ ਕਰ ਦਿੱਤਾ ਕਿ ਜਿਹੜੇ ਰੂਰਲ ਪੋਸਟ ਆਫਿਸ ਨੇ ਉਹਨੂੰ ਬੰਦ ਕਰ ਦਿਓ। ਅਗਲਾ ਸਟੈਪ ਇਹ ਹੈ ਕਿ ਕੈਨੇਡਾ ਪੋਸਟ ਇਹਦਾ ਡਿਟੇਲਡ ਪਲਾਨ ਦਊਗੀ ਅਗਲੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਇੱਕਦਮ ਅਨਾਉਂਸ ਕਰਤਾ ਇਹਨਾਂ ਨੇ, ਪੰਤਾਲੀ ਦਿਨਾਂ ਦੇ ਵਿੱਚ ਵਿੱਚ ਪੂਰੀ ਡਿਟੇਲ ਦੇ ਵਿੱਚ ਇਹ ਅਨਾਉਂਸ ਕਰਨਗੇ ਕਿ ਇੱਦਾਂ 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 ਜੋ ਜੋ ਕੁਛ ਅਸੀਂ ਕਰਨਾ ਹੈ ਉਸ ਮਾਮਲੇ ਦੇ ਵਿੱਚ। ਸੋ ਆਟਵਾ ਨੇ ਬਹੁਤ ਵੱਡਾ ਇਹ ਫੈਸਲਾ ਕੀਤਾ, ਅਪਰੂਵ ਕਰ ਦਿੱਤਾ ਕਿ ਕੈਨੇਡਾ ਪੋਸਟ ਨੂੰ ਕਿ ਤੁਸੀਂ ਡੋਰ ਟੂ ਡੋਰ ਜਿਹੜੀ ਮੇਲ ਡਿਲੀਵਰੀ ਆ ਉਹ ਬੰਦ ਕਰ ਦਿਓ, ਜਦੋਂ ਕਿ ਲਾਸਟ ਜਿਹੜੇ ਕੁਛ ਮਿਲੀਅਨ ਘਰ ਨੇ ਉਹਨਾਂ ਦੇ ਵਿੱਚ ਇਹ ਰਹੂਗਾ। ਅਦਰਵਾਈਜ਼ ਹੁਣ ਇਹ ਬੰਦ ਹੋ ਗਈ ਤੇ ਜਿਹੜੇ ਉਹ ਨੇ ਸਟ੍ਰਾਈਕ ਦੇ ਉੱਤੇ ਚਲੇ ਗਏ। ਗੱਲਬਾਤ ਹਜੇ ਉੱਥੇ ਤਰੀਕੇ ਦੇ ਨਾਲ ਰਹੀ ਹੈ। ਸੋ ਕੀ ਇਹਦੇ ਨਾਲ ਹੁੰਦਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਪਤਾ ਲੱਗੇਗਾ। ਇੱਕ ਘਟਨਾ ਪਿਛਲੇ ਸਮੇਂ ਦੇ ਵਿੱਚ ਬਹੁਤ ਵਾਪਰੀਆਂ, ਬੜੀਆਂ ਮਾੜੀਆਂ ਘਟਨਾਵਾਂ, ਖਾਸ ਕਰ ਸੈਕਸੁਅਲ ਅਸਾਲਟ ਦੀਆਂ। ਇੱਕ ਔਰਤ ਉਹ ਆਪਣੀ ਰਾਈਡ ਦੇ ਲਈ ਵੇਟ ਕਰ ਰਹੀ ਸੀ ਲਗਭਗ ਤਿੰਨ ਵਜੇ ਤੜਕੇ ਸੋਮਵਾਰ ਨੂੰ ਮੇਜਰ ਮਕੈਂਜ਼ੀ ਤੇ ਡਰਾਈਵ ਵੈਸਟ ਦੇ ਉੱਤੇ ਜੇਨ ਸਟਰੀਟ ਵੋਗਾਨ ਦੇ ਨੇੜੇ ਓਨਟਾਰੀਓ ਦੇ ਵਿੱਚ, ਓਨਟਾਰੀਓ ਦੀ ਇਹ ਘਟਨਾ ਆ। ਸਸਪੈਕਟ ਜਿਹੜਾ ਸੀ, ਇੱਕ ਬੰਦਾ ਉੱਥੇ ਪਹੁੰਚਿਆ ਤੇ ਉਹਨੂੰ ਨੇ ਇੱਦਾਂ ਪ੍ਰਟੈਂਡ ਕੀਤਾ, ਮਤਲਬ ਉਹਨੂੰ ਸ਼ੋਅ ਇੱਦਾਂ ਕੀਤਾ ਕਿ ਮੈਂ ਰਾਈਡ ਸ਼ੇਅਰ ਡਰਾਈਵਰ ਹਾਂ, ਕਿਸੇ ਵੀ ਜਿਹੜੀਆਂ ਕੰਪਨੀਆਂ ਆਉਂਦੀਆਂ ਕਿ ਮੈਂ ਡਰਾਈਵਰ ਹਾਂ, ਕਿ ਤੁਹਾਨੂੰ ਮੈਂ ਘਰ ਛੱਡ ਦਿੰਦਾ। ਬਜਾਏ ਇਹਦੇ ਕਿ ਉਹ ਉਹਨੂੰ ਘਰ ਲੈ ਕੇ ਜਾਂਦਾ, ਉਹਨੇ ਗੱਡੀ ਇੱਕ ਪਾਰਕਿੰਗ ਲੋਟ ਦੇ ਵਿੱਚ ਰੋਕ ਲਈ ਮੇਜਰ ਮਕੈਂਜ਼ੀ ਡਰਾਈਵ ਵੈਸਟ ਦੇ ਉੱਤੇ ਤੇ ਉਹਨੇ ਉਹਨੂੰ ਸੈਕਸੁਅਲੀ ਅਸਾਲਟ ਕੀਤਾ। ਹੁਣ ਇਹ ਕਰਨ ਤੋਂ ਬਾਅਦ ਉਸ ਵਿਅਕਤੀ ਨੇ ਉਹਨੂੰ ਧਮਕਾਇਆ ਕਿ ਤੇ ਬਾਹਰ ਉਹਨੂੰ ਵਹੀਕਲ ਦੇ ਵਿੱਚੋਂ ਭੇਜ ਦਿੱਤਾ। ਇਹਦੇ ਤੋਂ ਬਾਅਦ ਉਹ ਆਪਣੀ ਕਾਰ ਲੈ ਕੇ ਚਲੇ ਗਿਆ ਤੇ ਉਹ ਜਿਹੜੀ ਔਰਤ ਸੀ, ਜਿਹੜੀ ਵਿਕਟਮ ਸੀ, ਉਹ ਉੱਥੇ ਰਹਿ ਗਈ। ਉਹਨੇ ਪੁਲਿਸ ਨੂੰ ਕਾਲ ਕੀਤੀ ਤੇ ਆਫੀਸਰ ਉੱਥੇ, ਉਹਨਾਂ ਨੇ ਜਲਦੀ ਜਲਦੀ ਏਰੀਏ ਦੀ ਸਰਚ ਕੀਤੀ, ਹੁਣ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਉਹਨੂੰ ਸਸਪੈਕਟ ਦੀ ਕਾਰ ਲੱਭੀ, ਉਹਨੂੰ ਅਰੈਸਟ ਕਰ ਲਿਆ, ਕੋਈ ਮਤਲਬ ਬਹੁਤ ਜਲਦੀ ਅਰੈਸਟ ਕਰ ਲਿਆ ਉਹਨਾਂ ਨੇ। ਹੁਣ ਪੁਲਿਸ ਨੇ ਦੱਸਿਆ ਕਿ ਇਹ ਤੀਹ ਸਾਲਾ ਵਿਅਕਤੀ ਮੁਹੰਮਦ ਸ਼ਕੀਲ ਜ਼ੋਲਮੀ ਦਾ ਨਾਂ ਦੱਸਿਆ ਜਾ ਰਿਹਾ, ਇਹਨੂੰ ਚਾਰਜ ਕੀਤਾ ਗਿਆ ਕਿਡਨੈਪਿੰਗ, ਸੈਕਸੁਅਲੀ ਅਸਾਲਟ ਤੇ ਧਮਕਾਉਣ ਦੇ ਮਾਮਲੇ ਦੇ ਉੱਤੇ ਦਰਜ ਕੀਤੇ ਗਏ ਆ। ਇਨਵੈਸਟੀਗੇਸ਼ਨ ਚੱਲ ਰਹੀ ਆ। ਪੁਲਿਸ ਨੇ ਇਹਦੀ ਫੋਟੋ ਵੀ ਰਿਲੀਜ਼ ਕਰਤੀ ਆ ਜਿਹੜੀ ਤੁਸੀਂ ਦੇਖ ਰਹੇ ਆ। ਤੇ ਲੱਗਦਾ ਇਹ ਆ ਜਾਂ ਪੁਲਿਸ ਦਾ ਇਸ ਵੇਲੇ ਮੰਨਣਾ ਇਹ ਆ ਕਿ ਇਸ ਔਰਤ ਵਾਂਗੂ ਇਹਨੇ ਹੋਰਾਂ ਨੂੰ ਵੀ ਸੈਕਸੁਅਲੀ ਅਸਾਲਟ ਕੀਤਾ ਹੋਊਗਾ। ਇਹ ਔਰਤ ਇਹਦਾ ਪਹਿਲਾ ਮਤਲਬ ਵਿਕਟਮ ਨਹੀਂ ਆ। ਹੁਣ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਆ ਤਾਂ ਉਹਨਾਂ ਨੂੰ ਪੁਲਿਸ ਨੇ ਕਿਹਾ ਕਿ ਇੱਕ ਅੱਠ ਛੇ ਛੇ ਅੱਠ ਸੱਤ ਛੇ ਪੰਜ ਚਾਰ ਦੋ ਤਿੰਨ, ਇੱਕ ਅੱਠ ਛੇ ਛੇ ਅੱਠ ਛੇ ਛੇ ਚਾਰ ਪੰਜ ਤੇਈ ਦੇ ਉੱਤੇ ਤੁਸੀਂ ਫੋਨ ਕਰੋ ਜਾਂ ਕ੍ਰਾਈਮ ਸਟਾਪਰ ਨੂੰ ਇੱਕ ਅੱਠ ਜ਼ੀਰੋ ਦੋ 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 ਅੱਠ ਚਾਰ ਸੱਤ ਸੱਤ, ਇੱਕ ਅੱਠ ਸੌ ਦੋ ਸੌ ਬਾਈ ਚੁਰਾਸੀ ਸਤੱਤਰ, ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਜਾਣਕਾਰੀ ਦੇ ਸਕਦੇ ਹੋ। ਇਹ ਲਗਾਤਾਰ ਇੱਦਾਂ ਦੀਆਂ ਘਟਨਾਵਾਂ ਹੋ ਰਹੀਆਂ, ਇਹ ਪਹਿਲੀ ਤੇ ਆਖਰੀ ਘਟਨਾ ਨਹੀਂ ਆ। ਕਿਤੇ ਕੋਈ ਹਿੱਟ ਰਨ ਦਾ ਉੱਥੇ ਅੰਟੈਰੀਓ ਦੇ ਵਿੱਚ ਹੋ ਰਿਹਾ, ਜਿਹੜਾ ਉੱਥੇ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਸੀ ਅਗਸਤ ਸਤਾਈ ਨੂੰ, ਜਦੋਂ ਨੇ ਸੈਕਸੁਅਲ ਸੈਕਸੁਅਲੀ ਅਸਾਲਟ ਕੀਤਾ ਇੱਕ ਮਾਈਨਰ ਨੂੰ ਉੱਥੇ ਜਿਹੜੀ ਪ੍ਰਿੰਸਸ ਬੁਲੇਵਰਡ ਅੰਟਾਰੀਓ ਡਰਾਈਵ ਦੇ ਉੱਤੇ ਸੀਗੀ, ਟੋਰਾਂਟੋ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ। ਰਾਈਡ ਸ਼ੇਅਰ ਜਿਹੜੇ ਸੈਕਸੁਅਲ ਅਸਾਲਟ ਆ ਇੱਕ ਵਿਅਕਤੀ ਆਹ ਇਹਦੀ ਘਟਨਾ ਐਸੇ ਤਰ੍ਹਾਂ ਪਹਿਲਾਂ ਵੀ ਹੋ ਚੁੱਕਿਆ। ਔਰ ਜਿਹੜੇ ਸਸਪੀਸ਼ੀਅਸ ਇਨਸੀਡੈਂਟਸ ਨੇ ਜਿਨ੍ਹਾਂ ਦੇ ਵਿੱਚ ਬੱਚੇ ਵੀ ਕਈ ਵਾਰੀ ਇਨਵੋਲਵ ਨੇ, ਉਹ ਵੀ ਕਈ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆ ਚੁੱਕੇ ਆ। ਸੋ ਪੁਲਿਸ ਹੁਣ ਕਹਿ ਰਹੀ ਹੈ ਕਿ ਜੇ ਕਿਸੇ ਨਾਲ ਪਹਿਲਾਂ ਵੀ ਇਦਾਂ ਹੋਇਆ ਤੇ ਉਹ ਸਾਡੇ ਨਾਲ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਸਾਂਝੀ ਕਰਨ। ਇੱਕ ਜਿਹੜਾ ਔਰਕਡਸ ਆ, ਇੱਕ ਫਾਰਮ ਜਿਹੜਾ ਫੈਮਿਲੀ ਰਨ ਕਰਦੀ ਆ, ਐਪਲ ਪਿਕਿੰਗ ਫਾਰਮ ਆ ਵੈਸਟ ਮੌਂਟਰੋਜ਼ ਅੰਟੈਰੀਓ ਦੇ ਵਿੱਚ। ਇਹ ਕਿਚਨਰ ਦੇ ਨੇੜੇ ਇਲਾਕਾ ਦੱਸਿਆ ਜਾ ਰਿਹਾ, ਕਿਚਨਰ ਦੇ ਨੇੜੇ ਪੈਂਦਾ ਮੌਂਟਰੋਜ਼ ਅੰਟੈਰੀਓ ਦੇ ਵਿੱਚ। ਇਹ ਤੋਂ ਪਹਿਲਾਂ ਕਿ ਇੱਥੇ ਦੀ ਘਟਨਾ ਸਾਂਝੀ ਕਰੀਏ ਤੁਹਾਡੇ ਨਾਲ, ਜਿਹੜਾ ਇੱਕ you pick farm ਹੁੰਦੇ ਤੁਸੀਂ ਸਾਰੇ ਜਾਣਦੇ ਆ। You pick farm ਦਾ ਮਤਲਬ ਆ ਕਿ ਫਾਰਮ ਆ, ਉੱਥੇ ਸੇਬ ਆ ਜਾਂ ਉੱਥੇ ਬੈਰੀ ਲੱਗੀ ਆ, ਉੱਥੇ ਛੱਲੀਆਂ ਆ ਜਾਂ ਕੁਛ ਵੀ ਆ, ਤੁਸੀਂ ਆਪ ਖੇਤ ਦੇ ਅੰਦਰ ਜਾਂਦੇ ਹੋ, ਉਹਦੇ ਫਾਰਮ ਦੇ ਅੰਦਰ ਜਾ ਕੇ ਤੁਸੀਂ ਉੱਥੋਂ ਉਹ ਤੋੜ ਕੇ ਤੇ ਲੈ ਆਉਂਦੇ ਆ ਤੇ ਬਾਹਰ ਆ ਕੇ ਉੱਥੇ ਉਹਦਾ ਵੇਟ ਜਾਂ ਜਿੱਦਾਂ ਵੀ ਕਰਾ ਕੇ ਤੇ ਉਹਦੇ ਪੈਸੇ ਦੇ ਕੇ ਚਲੇ ਜਾਂਦੇ। ਇਹਦਾ ਕਾਰਨ ਇਹ ਹੁੰਦਾ ਕਿ ਜਿਹੜਾ ਐਗਰੀ ਟੂਰਿਜ਼ਮ ਆ ਇਹਦਾ ਇੱਕ ਪਾਰਟ ਮੰਨਿਆ ਜਾਂਦਾ you pick, ਜਿਹਦਾ ਮਤਲਬ ਇਹ ਆ ਕਿ ਪ੍ਰਸ਼ਾਸਨ ਜਾਂ ਸਾਰਾ ਪ੍ਰਬੰਧ ਇਹ ਚਾਹੁੰਦਾ ਆ ਕਿ ਤੁਹਾਡੇ ਕੋਲ ਫਸਟ ਹੈਂਡ ਐਕਸਪੀਰੀਅੰਸ ਹੋਵੇ।
ਵਿਅਕਤੀ ਨੂੰ ਪਤਾ ਹੋਵੇ, ਬੱਚਿਆਂ ਨੂੰ ਪਤਾ ਹੋਵੇ ਕਿ ਇਹ ਇਹ ਜਿਹੜਾ ਫਰੂਟ ਆ ਕਿੱਥੇ ਲੱਗਦਾ, ਐਪਲ ਕਿੱਥੇ ਹੁੰਦੇ, ਸੰਤਰੇ ਕਿੱਥੇ ਹੁੰਦੇ, ਉਹਨਾਂ ਨੂੰ ਕਿੱਦਾਂ ਤੋੜੀਦਾ, ਐਪਲਸ ਨੂੰ ਕਿੱਦਾਂ, ਉਦੋਂ ਦਰਖਤ ਕਿੱਦਾਂ ਦਾ ਹੁੰਦਾ, ਉਹ ਐਕਸਪੀਰੀਅੰਸ ਦੇਣ ਦੇ ਲਈ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ। ਦੂਜਾ ਇਹਦਾ ਇਹ ਹੁੰਦਾ ਕਿ ਜਿਹੜਾ ਫਾਰਮਰ ਆ ਉਹਦੀ ਕਾਸਟ ਬਚ ਜਾਂਦੀ ਆ, ਵੀ ਉਹਨੂੰ ਤੋੜ ਕੇ ਨਹੀਂ ਲਿਆਉਣੇ ਪੈਂਦੇ। ਤੇ ਤੀਜਾ ਹੈ ਵੀ ਉਹ ਸਿੱਧੀ ਉਹਦੀ ਮਾਰਕੀਟਿੰਗ ਹੋ ਜਾਂਦੀ, ਲੋਕ ਆਉਂਦੇ ਆ, ਨਾਲੇ ਫਾਰਮ 'ਚ ਫਿਰ ਤੁਰ ਜਾਂਦੇ ਆ, ਬੱਚਿਆਂ ਨੂੰ ਲੈ ਆਉਂਦੇ ਆ ਤੇ ਉਹ ਚਲੇ ਜਾਂਦੇ ਆ। ਇਹ ਆਮ ਹੀ ਮਤਲਬ ਸਾਰੀਆਂ ਥਾਵਾਂ ਦੇ ਉੱਤੇ ਕੈਨੇਡਾ ਦੇ ਵਿੱਚ ਬਹੁਤ ਪੁਰਾਣਾ ਟ੍ਰੈਂਡ ਹੈਗਾ, ਇੱਕ ਰਵਾਇਤ ਆ ਇੱਥੇ ਦੀ ਇਹ ਕਹੀ ਜਾ ਸਕਦੀ ਆ। ਹੁਣ ਪੰਪਕਿਨ ਤੇ ਉਹ ਸਾਰਾ ਕੁਝ ਜਿਹੜਾ ਇਸ ਤਰੀਕੇ ਨਾਲ ਪੰਪਕਿਨ ਫਾਰਮਾਂ ਦੇ ਵਿੱਚ ਵੀ ਇਦਾਂ ਹੁੰਦਾ। ਪਰ ਹੋਇਆ ਕੀ, ਇਹ ਜਿਹੜਾ ਮੌਂਟਰੋਜ਼ ਦੇ ਵਿੱਚ ਪਰਿਵਾਰ ਆ ਜਿਹੜਾ ਆਪਣਾ ਯੂਪਿਕ ਐਪਲ ਦਾ ਚਲਾ ਰਿਹਾ, ਇਹ ਕਹਿੰਦੇ ਵੀ ਸਾਡੇ ਯੂਪਿਕ ਸੀਜ਼ਨ ਦੇ ਵਿੱਚ ਲੋਕ ਆਪਣੇ ਸਟਰੋਲਰਾਂ ਦੇ ਵਿੱਚ, ਆਪਣੇ ਜਿਹੜੀ ਵੈਗਨਸ ਨੇ ਉਹਨਾਂ ਦੀਆਂ ਛੋਟੀਆਂ ਛੋਟੀਆਂ ਲੈ ਕੇ ਆਉਂਦੇ, ਉਹਦੇ ਵਿੱਚ ਬੈਕ ਪੈਕ ਜਿਹੜੇ ਪਾਏ ਹੁੰਦੇ ਉਹਨਾਂ ਦੇ ਵਿੱਚ ਜਿਹੜੀਆਂ ਜਾਂ ਕਾਰਾਂ ਦੇ ਵਿੱਚ ਜਿਹੜੇ ਸੇਬ ਨੇ ਉਹ ਚੋਰੀ ਕਰਕੇ ਲੁਕਾ ਕੇ ਲੈ ਜਾਂਦੇ ਆ। ਇਹ ਰੋਕਣ ਦੇ ਲਈ ਹੁਣ ਉਹਨਾਂ ਨੇ ਕੀ ਕੀਤਾ ਕਿ ਜਿਹੜੇ ਸਟਰੋਲਰ ਨੇ, ਬੈਕ ਪੈਕਸ ਨੇ ਜਾਂ ਵੈਗਨਸ ਨੇ, ਇਹਨਾਂ ਨੂੰ ਉਸ ਉਹਨਾਂ ਨੇ ਪਿਕਿੰਗ ਏਰੀਆ ਦੇ ਵਿੱਚ ਜਾਣੋਂ ਮਨਾ ਕਰਤਾ ਵੀ ਤੁਸੀਂ ਬਾਹਰ ਖੜੇ ਕਰ ਜਾਓ, ਅੰਦਰ ਖਾਲੀ ਹੱਥ ਜਾਓ, ਬੈਗ ਉਹ ਲੈ ਕੇ ਜਾਓ ਜਿਹੜੇ ਅਸੀਂ ਤੁਹਾਨੂੰ ਦਿੰਨੇ ਆ, ਬੈਗ 'ਚ ਪਾ ਕੇ ਲੈ ਆਓ, ਸਾਨੂੰ ਦਿਖਾ ਕੇ ਫੇਰ ਸਟਰੋਲਰ ਦੇ ਵਿੱਚ ਜਾਂ ਜਿਹੜੇ ਕੋਈ ਤੁਹਾਡੇ ਬੈਕ ਪੈਕ ਆ ਜਾਂ ਬੈਗ ਆ ਉਹਦੇ ਵਿੱਚ ਪਾ ਲਓ। ਹੁਣ ਇਹ ਗੱਲ ਬੜੀ ਸ਼ਰਮਨਾਕ ਆ, ਕੋਈ ਵਿਅਕਤੀ ਜਾਵੇ ਤੇ ਉਹਦੀ ਤਲਾਸ਼ੀ ਲਈ ਜਾਵੇ ਆਉਣ ਵੇਲੇ ਦੀ ਬਈ ਇਹਦੇ ਕੋਲੇ ਕੀ ਹੈਗਾ ਕੀ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ, ਪਰ ਇੱਦਾਂ ਹੋ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਇਹ ਕਿਹਾ ਇਸ ਪਰਿਵਾਰ ਨੇ ਕਿ ਜਿਹੜਾ ਯੂਪਿਕ ਦਾ ਇਹ ਟ੍ਰੈਂ ਜਿਹੜਾ ਜਿਹੜੀ ਇਹ ਟ੍ਰੈਡੀਸ਼ਨ ਆ ਇਹ ਬੰਦ ਹੋ ਜਾਣੀ ਆ, ਵੀ ਜਿਹੜੀ ਉਹ ਕਹਿੰਦੇ ਦੋ ਵੀਕਐਂਡ ਦੇ ਉੱਤੇ ਪਝੱਤਰ ਸੌ ਲੋਕ ਸਾਡੇ ਫਾਰਮ ਵਿੱਚ ਆਏ ਤੇ ਜਿਹੜਾ ਹੁਣ ਪਝੱਤਰ ਸੌ ਬੰਦੇ ਨੂੰ ਉਹ ਕਹਿੰਦੇ ਅਸੀਂ ਕਿੱਦਾਂ ਇਕੱਲੇ ਇਕੱਲੇ ਨੂੰ ਦੇਖ ਲਈਏ ਵੀ ਕੌਣ ਕੀ ਕਰਦਾ। ਘੱਟੋ ਘੱਟ ਪੰਜ ਸੌ ਪਾਉਂਡ ਸੇਬ ਤੇ ਦੋ ਵੀਕਸ ਦੇ ਵਿੱਚ ਜਿਹੜੇ ਲਗਭਗ ਦੋ ਹਜ਼ਾਰ ਡਾਲਰ ਦੇ ਚੋਰੀ ਹੋ ਗਏ। ਹੁਣ ਇੰਨਾ ਘਾਟਾ ਫਾਰਮਰ ਨਹੀਂ ਸਹਿ ਸਕਦਾ। ਓਨਰ ਇਹ ਕਹਿ ਰਿਹਾ ਕਿ ਜੇ ਇਹ ਚੋਰੀਆਂ ਇਦਾਂ ਹੀ ਜਾਰੀ ਰਹੀਆਂ ਤਾਂ ਉਹ ਕਹਿੰਦੇ ਸਾਨੂੰ ਯੂਪਿਕ ਅਲਟੀਮੇਟਲੀ ਪੂਰਾ ਸੂਰਾ ਬੰਦ ਕਰਨਾ ਪਊਗਾ, ਕਿਉਂਕਿ ਘਾਟਾ ਬਹੁਤ ਜ਼ਿਆਦਾ ਆ। ਜਿਹੜੇ ਨੇੜੇ ਦੇ ਫਾਰਮ ਨੇ, ਜਿਵੇਂ ਉੱਥੇ ਗੁੱਡ ਫੈਮਿਲੀ ਫਾਰਮ ਆ, ਉਹ ਕਹਿੰਦੇ ਸਾਡੇ ਨਾਲ ਵੀ ਇਹੀ ਕੁਛ ਹੁੰਦਾ ਵੀ ਅਸੀਂ ਫਿਰ ਸਟਰੋਲਰ ਬੈਨ ਕਰ ਦਿੰਦੇ ਆ। ਨਾਲੇ ਉਹ ਕਹਿੰਦੇ ਅਸੀਂ ਕੈਮਰੇ ਲਾਉਂਦੇ ਆ ਜਾਂ ਦੇਖਦੇ ਆ ਕਿ ਉਹ ਜਿਹੜਾ ਉਹਦੇ ਉਧਰਲੇ ਪਾਸੇ ਥੋੜ੍ਹਾ ਜਿਹਾ ਰੋਡ ਤੋਂ ਪਿੱਛੇ ਹਟ ਕੇ ਉਹ ਕਹਿੰਦੇ ਫਸਲ ਬੀਜਦੇ ਆ ਵੀ ਉੱਥੇ ਜਾਣਾ ਪਵੇ ਬੰਦੇ ਨੂੰ ਆਪ। ਵੱਡੀ ਪ੍ਰੋਬਲਮ ਇਹ ਆ, ਜਿਹੜਾ ਐਗਰੀ ਟੂਰਿਜ਼ਮ ਅੰਟੈਰੀਓ ਇਹ ਕਹਿ ਰਿਹਾ ਕਿ ਫਾਰਮ ਥੈਫਟ ਇੰਨਾ ਜ਼ਿਆਦਾ ਵੱਧ ਰਿਹਾ ਪੂਰੇ ਪ੍ਰੋਵਿੰਸ ਦੇ ਵਿੱਚ, ਸਪੈਸ਼ਲੀ you pick operations ਦੇ ਵਿੱਚ। ਹੁਣ ਫਾਰਮਰ ਨੂੰ ਇਹ ਬਹੁਤ ਜ਼ਿਆਦਾ ਕਾਸਟ ਕਰਦਾ ਆ, ਉਹਨੂੰ ਜਾਂ ਤਾਂ ਸਿਕਿਉਰਿਟੀ ਹਾਇਰ ਕਰਨੀ ਪਊਗੀ, ਜਾਂ ਉਹਨੂੰ ਫੈਂਸ ਬਣਾਉਣੀ ਪਊਗੀ, ਜਾਂ ਉਹਨੂੰ ਸਟਾਫ ਲਾਉਣਾ ਪਊਗਾ। ਇਹ ਜਿਹੜੀ ਐਕਸਟਰਾ ਕਾਸਟ ਆ ਇਹ ਆਮ ਤੌਰ ਦੇ ਉੱਤੇ ਉਹਦੀ ਕੀਮਤ ਨੂੰ ਵਧਾ ਦਿੰਦੀ ਆ। ਸੋ ਹੁਣ ਫਾਰਮਰ ਇਹ ਚਾਹੁੰਦੇ ਆ ਕਿ ਯੂਪਿਕ ਫਨ ਆ ਜਿਹੜਾ ਜਾਂ ਫੈਮਿਲੀ ਫਰੈਂਡਲੀ, ਇਹਨੂੰ ਇੱਦਾਂ ਹੀ ਰੱਖਿਆ ਜਾਵੇ, ਪਰ ਚੋਰੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ। ਉਹ ਕਹਿੰਦੇ ਕੁਛ ਲੋਕ ਜਦੋਂ ਚੋਰੀ ਕਰਕੇ ਲੈ ਕੇ ਜਾਂਦੇ, ਸਾਡੇ ਲਈ ਬਹੁਤ ਸਟ੍ਰੈਸਫੁਲ ਤੇ ਅਨਕੰਫਰਟੇਬਲ ਆ। ਕਹਿੰਦੇ ਇਹ ਜਿਹੜਾ ਯਕੀਨ ਆ ਇੱਕ ਦੂਜੇ ਦੇ ਉੱਤੇ, ਉਹਨੂੰ ਤੋੜਦਾ ਆ। ਯੂਪਿਕ ਫਾਰਮ ਐਗਰੀ ਟੂਰਿਜ਼ਮ ਦਾ ਇੱਕ ਪਾਰਟ ਆ ਤੇ ਲੋਕਾਂ ਨੂੰ ਸਿੱਧਾ ਜਾਣੀ ਫੂਡ ਪੈਦਾ ਕਿੱਦਾਂ ਹੁੰਦਾ ਫਸਲਾਂ ਦੇ ਨਾਲ ਜੋੜਨ ਦਾ ਇੱਕ ਬਹੁਤ ਚੰਗਾ ਤਰੀਕਾ ਹੈ। ਪਰ ਜੇ ਇਸ ਕਿਸਮ ਦਾ ਹੁਣ ਇਹ ਹੋ ਰਿਹਾ, ਉਹ ਕਹਿੰਦੇ ਕਈ ਲੋਕ ਫਾਰਮਾਂ ਦੇ ਵਿੱਚ ਆਉਂਦੇ, ਸੈਲਫੀਆਂ ਲੈ ਕੇ ਮੁੜ ਜਾਂਦੇ, ਖਰੀਦਦੇ ਕੁਛ ਵੀ ਨਹੀਂ, ਫੋਟੋ ਹੀ ਖਿੱਚ ਕੇ ਚਲੇ ਜਾਂਦੇ, ਫਸਲਬਾੜੀ ਦਾ ਨੁਕਸਾਨ ਅਲੱਗ ਕਰ ਜਾਂਦੇ। ਸੋ ਜੇ ਇਹ ਸਾਰਾ ਕੁਝ ਜਾਰੀ ਰਿਹਾ, ਭਵਿੱਖ ਦੇ ਵਿੱਚ ਜਿਹੜਾ ਕੈਨੇਡਾ ਦਾ ਇੱਕ ਇਹ ਕਲਚਰ ਆ, ਇਹਦੇ ਉੱਤੇ ਬਹੁਤ ਮਾੜਾ ਅਸਰ ਪਊਗਾ। ਅਗਲੀ ਗੱਲਬਾਤ ਸਟਾਰਬਕਸ ਬਾਰੇ। ਸਟਾਰਬਕਸ ਆਪਾਂ ਜਾਣਦੇ ਹਾਂ ਕਿ ਬਹੁਤ ਵੱਡੇ ਘਾਟੇ ਦੇ ਵਿੱਚ ਜਾ ਰਿਹਾ ਤੇ ਇਹਨਾਂ ਨੇ ਬਹੁਤ ਵੱਡੀ ਤਬਦੀਲੀ ਕੀਤੀ ਆ। ਇੱਕ ਬਿਲੀਅਨ ਦੀ ਜਿਹੜੀ ਜਿਹੜੀ ਇਹ ਸਾਰਾ ਕੁਝ ਉਹਨੂੰ ਮਤਲਬ ਕਰ ਰਹੇ ਆ, ਦੁਬਾਰਾ ਕਰ ਰਹੇ ਆ ਆਪਣਾ ਪਲਾਨ। ਪੂਰੇ ਨਾਰਥ ਅਮਰੀਕਾ ਦੇ ਵਿੱਚ ਇੱਕ ਬਿਲੀਅਨ ਡਾਲਰ ਦੀ ਜਿਹੜੀ ਰੀਸਟਰਕਚਰਿੰਗ ਪਲਾਨ ਆ, ਉਹ ਕੀਤੀ ਜਾ ਰਹੀ ਹੈ। ਕੁਛ ਲੋਕੇਸ਼ਨ ਇਹਨਾਂ ਨੇ ਬੰਦ ਕਰ ਦੇਣੀ ਹੈ। ਕੱਲ੍ਹ ਦੀ ਵੀ ਖਬਰ ਆਪਾਂ ਕੱਲ੍ਹ ਵੀ ਸਾਂਝੀ ਕੀਤੀ ਸੀ, ਜਿਹੜੀਆਂ ਪ੍ਰੋਫਿਟੇਬਲ ਨਹੀਂ ਆ, ਜਾਂ ਮਤਲਬ ਕੁਛ ਲੋਕੇਸ਼ਨ ਜਾਂ ਤਾਂ ਪ੍ਰੋਫਿਟੇਬਲ ਨਹੀਂ ਹੈ ਜਾਂ ਜਿਹੜਾ ਕਸਟਮਰ ਜੇ ਇਸ ਤਰ੍ਹਾਂ ਦੀ ਐਕਸਪੈਕਟੇਸ਼ਨ ਕਰਦਾ ਆ, ਉਹਨਾਂ ਨੂੰ ਇਹਨਾਂ ਨੇ ਪਰਮਾਨੈਂਟਲੀ ਬੰਦ ਕਰ ਦੇਣਾ। ਇੱਕ ਪਰਸੈਂਟ ਸਟਾਰਬਕਸ ਸਟੋਰ ਨਾਰਥ ਅਮਰੀਕਾ ਦੇ ਵਿੱਚ ਇਸ ਸਾਲ ਦੇ ਵਿੱਚ ਬੰਦ ਹੋ ਜਾਣੇ ਆ, ਤੇ ਜਿਹੜੇ ਹੋਰ ਉਹ ਤੋਂ ਬਾਅਦ ਇੱਕ ਹਜ਼ਾਰ ਹੋਰ ਸਟੋਰ ਆ, ਉਹ ਅਪਗ੍ਰੇਡ ਇਹਨਾਂ ਨੇ ਕਰ ਦੇਣੇ ਆ, ਬੰਦ ਕਰਨ ਦੀ ਬਜਾਏ ਉਹਨਾਂ ਨੂੰ ਅਪਗ੍ਰੇਡ ਕਰਨਗੇ। ਬੀਸੀ ਦਾ ਕਲੋਜ਼ਰ ਜਿਹੜਾ ਕਨਫਰਮ ਹੋਇਆ ਇਹਨਾਂ ਨੇ, ਇੱਕ ਤਾਂ ਕੋਕਿਟਲਮ ਦੇ ਵਿੱਚ ਆ ਆਪਣੇ ਦੋ ਛੇ ਛੇ ਦੋ ਜਿਹੜਾ ਆਸਟਨ ਐਵਨਿਊ ਵਾਲਾ, ਉਹ ਬੰਦ ਹੋ ਜਾਣੀ ਲੋਕੇਸ਼ਨ। ਪਟਿੰਗਟਨ ਦੇ ਵਿੱਚ ਤਿੰਨ ਜ਼ੀਰੋ ਚਾਰ ਨੌਂ ਸਾਖਾ ਲੇਕ ਵਾਲਾ, ਉਹ ਬੰਦ ਕਰ ਦੇਣਾ। ਪੋਰਟ ਮੂਡੀ ਦੇ ਵਿੱਚ ਇੱਕ ਸੱਤ ਛੇ ਬਰਿਊ ਸਟਰੀਟ ਵਾਲਾ, ਰੈਵਲਸਟੋਕ ਦੇ ਵਿੱਚ ਇੱਕ ਅੱਠ ਸੱਤ ਦੋ ਜਿਹੜਾ ਟਰਾਂਸ ਕੈਨੇਡਾ ਹਾਈਵੇ ਦੇ ਉੱਤੇ ਆ, ਰਿਚਮੰਡ ਦੇ ਵਿੱਚ ਇੱਥੇ ਇੱਕ ਜ਼ੀਰੋ ਇੱਕ ਪੰਜ ਇੱਕ ਨੰਬਰ ਤਿੰਨ ਰੋਡ ਦੇ ਉੱਤੇ ਬੰਦ ਹੋ ਜਾਣਾ। ਸਰੀ ਦੇ ਵਿੱਚ ਜਿਹੜਾ ਬੱਤੀ ਸੱਤਰ ਅੱਠ ਕਿੰਗ ਜਾਰਜ ਦੇ ਉੱਤੇ ਆ, ਕਿੰਗ ਜਾਰਜ ਬੁਲੇਵਰਡ ਦੇ ਉੱਤੇ, ਉਹ ਬੰਦ ਹੋਊਗਾ। ਵੈਨਕੂਵਰ ਦੇ ਵਿੱਚ ਜਿਹੜਾ ਆਪਣੇ ਬੈਂਟਲ ਸਟਰੀਟ ਦੇ ਉੱਤੇ ਆ ਤੇ ਜਿਹੜਾ ਯੂਕੋਨ ਸਟਰੀਟ ਦੇ ਉੱਤੇ ਆ ਤੇ ਵਿਕਟੋਰੀਆ ਦੇ ਵਿੱਚ ਜਿਹੜਾ ਫੋਰਟ ਸਟਰੀਟ ਦੇ ਉੱਤੇ ਆ, ਇਹ ਬੰਦ ਹੋ ਜਾਣੇ ਆ। ਸੋ ਕੁਝ ਜਿਹੜੇ ਕਲੋਜ਼ਰ ਨੇ ਉਹ ਕਹਿ ਲਓ ਕਿ ਆ ਸ਼ਨੀਵਾਰ ਤੋਂ ਹੀ ਇਹਨਾਂ ਨੇ ਸ਼ੁਰੂ ਕਰ ਦੇਣੇ ਆ। ਰੀਜ਼ਨ ਇਹਦਾ ਇਹ ਆ, ਸਟਾਰਬਕਸ ਇਹ ਕਹਿੰਦਾ ਆ ਕਿ ਇਹ ਸ਼ਾਪਸ ਜਿਹੜੀਆਂ ਨੇ, ਇਹਨਾਂ ਚੋਂ ਪੈਸਾ ਨਹੀਂ ਬਣ ਰਿਹਾ ਜਾਂ ਉਸ ਤਰ੍ਹਾਂ ਦਾ ਜਿਹੜਾ ਕਸਟਮਰ ਨੂੰ ਐਟਮੋਸਫੀਅਰ ਚਾਹੀਦਾ ਉਹ ਨਹੀਂ ਮਿਲ ਰਿਹਾ, ਤੇ ਇਹਦਾ ਵਰਕਰ ਦੇ ਉੱਤੇ ਇੰਪੈਕਟ ਇਹ ਆ ਕਿ EMPLOYEES ਨੂੰ ਜਾਂ ਤਾਂ ਟਰਾਂਸਫਰ ਕੀਤਾ ਜਾ ਸਕਦਾ ਨੇੜੇ ਦੇ ਸਟਾਰਬਕਸ ਦੇ ਉੱਤੇ, ਜੇ ਉਹ ਨਹੀਂ ਜਾਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਫਿਰ ਜਿਹੜਾ ਉਹਨੀ ਪੇ ਦੇ ਕੇ ਤਾਂ ਉਹਨਾਂ ਨੂੰ ਜਿਹੜਾ ਰੀਹਾਇਰ ਲਿਸਟ ਦੇ ਉੱਤੇ ਵੀ ਪਾਇਆ ਜਾ ਸਕਦਾ ਵੀ ਫਿਊਚਰ ਦੇ ਵਿੱਚ ਜੇ ਕੋਈ ਓਪਨਿੰਗ ਆਉਂਦੀ ਆ ਤਾਂ ਉੱਥੇ ਉਹਨਾਂ ਨੂੰ ਹਾਇਰ ਕੀਤਾ ਜਾ ਸਕਦਾ। ਸਟਾਰਬਕਸ ਨੇ ਹਜੇ ਤੱਕ ਕੋਈ ਅਫੀਸ਼ੀਅਲ ਲਿਸਟ ਰਿਲੀਜ਼ ਨਹੀਂ ਕੀਤੀ, ਪਰ ਜਿਹੜੀ ਰੈਡਿਟ ਯੂਜ਼ਰਸ ਆ ਉਹਨਾਂ ਨੇ ਇੱਕ ਸਪਰੈਡਸ਼ੀਟ ਕ੍ਰੀਏਟ ਕੀਤੀ ਆ ਕਿ ਜਿੱਥੇ ਕਸਟਮਰ ਜਿਹੜੇ ਉਹ ਸ਼ੇਅਰ ਕਰ ਸਕਦੇ ਆ ਵੀ ਕਿੱਥੇ ਕਿਹੜੇ ਕਿਹੜੇ ਸਟੋਰ ਜਿਹੜੇ ਬੰਦ ਹੋ ਰਹੇ ਆ। ਦੂਜਾ ਹੈਗਾ ਕਿ ਜਿਹੜੇ ਜਿਹੜੇ ਜਰਨਲਿਸਟ ਹੈਗੇ ਆ ਉਹਨਾਂ ਨੇ ਵੀ ਦੇਖਿਆ ਕੁਛ ਨੇ ਕਿ ਬੀਸੀ ਦੇ ਵਿੱਚ ਕਨਫਰਮ ਕੀਤੇ ਆ ਕਿ ਹਰ ਇੱਕ ਸਟੋਰ ਨੂੰ ਕਾਲ ਕਰਕੇ ਕਿਹੜੇ ਕਿਹੜੇ ਬੰਦ ਹੋ ਰਹੇ ਆ। ਸੋ ਕੁਛ ਜਿਹੜੀਆਂ ਲੋਕੇਸ਼ਨਸ ਨੇ ਉਹ ਬੰਦ ਹੋ ਰਹੀਆਂ। ਸਟਾਰਬਕਸ ਅਪਗ੍ਰੇਡ ਵੀ ਕਰ ਰਿਹਾ ਕੁਛ ਸਟੋਰ ਨੂੰ ਬੜਾ ਮਾਡਰਨ ਜਾਂ ਚੰਗੇ ਤਰੀਕੇ ਦੇ ਨਾਲ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਹੋਰ ਬਿਹਤਰ ਹੋ ਸਕਣ। ਬਹੁਤ ਵੱਡੀ ਜਿਹੜੀ ਇਹ ਚੇਨ ਆ ਸਟਾਰਬਕਸ ਦੀ ਤੇ ਬਹੁਤ ਜ਼ਿਆਦਾ ਇਹਦੀ ਚਰਚਾ ਹੋ ਰਹੀ ਹੈ। ਥੋੜ੍ਹੇ ਦਿਨ ਪਹਿਲਾਂ ਆਪਾਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀ ਕਿ ਤੇਈ ਸਾਲਾ ਵਿਅਕਤੀ ਆਟਵਾ ਦਾ ਰਹਿਣ ਵਾਲਾ ਇਬਰਾਹਿਮ ਐਲ ਹਕੀਮ, ਉਹਨੂੰ ਦੋਸ਼ੀ ਪਾਇਆ ਗਿਆ ਸੀ ਵੀ ਉਹਨੇ ਆਪਣੀ ਨੌਕਰੀ ਦੀ ਦੁਰਵਰਤੋਂ ਕੀਤੀ। ਆਰ ਬੀ ਸੀ ਦੇ ਵਿੱਚ ਬੈਂਕ ਦੇ ਵਿੱਚ ਉਹ ਕੰਮ ਕਰਦਾ ਸੀ ਤੇ ਕਸਟਮਰ ਦੇ ਅਕਾਊਂਟ ਐਕਸੈਸ ਕਰਦਾ ਸੀ। ਹੁਣ ਜਿਹੜਾ ਬੰਦਾ ਬੈਂਕ ਦੇ ਵਿੱਚ ਕੰਮ ਕਰਦਾ ਅਕਾਊਂਟ ਤੇ ਉਹ ਕਿਸੇ ਦਾ ਵੀ ਦੇਖ ਸਕਦਾ, ਤੇ ਉਹਨੇ ਅਕਾਊਂਟ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦਾ ਵੀ ਦੇਖਿਆ। ਪੁਲਿਸ ਇਹ ਕਹਿੰਦੀ ਆ ਕਿ ਉਹਨੂੰ ਉਹਨੇ ਜਿਹੜੇ ਇੱਕ ਅਕਾਊਂਟ ਹੋਰ ਹੈਗਾ ਜਿਹਦਾ ਨਾਂ ਜਸਟਨ ਟਰੂਡੋ ਦੇ ਨਾਂ ਥੱਲੇ ਸੀ, ਇਹ ਨਹੀਂ ਕਨਫਰਮ ਹੋਇਆ ਕਿ ਪ੍ਰਧਾਨ ਮੰਤਰੀ ਦਾ ਆ ਵੀ ਜਾਂ ਕਿਸੇ ਹੋਰ ਦਾ ਆ ਇਸੇ ਨਾਂ ਦਾ, ਉਹ ਅਕਾਊਂਟ ਵੀ ਦੇਖਿਆ। ਹੁਣ ਉਹ ਗੱਲ ਤੇ ਚਲੋ ਮੁੱਕ ਗਈ ਵੀ ਠੀਕ ਆ, ਇਹਨਾਂ ਇਹਦਾ ਡਾਰਕ ਵੈਬ ਦੇ ਉੱਤੇ ਸੰਬੰਧ ਸੀਗਾ, ਇਹਨੇ ਸਾਰਾ ਕੁਝ ਕਰ ਲਿਆ ਤੇ ਉਹਨਾਂ ਲੋਕਾਂ ਤੋਂ ਪੈਸੇ ਲਏ। ਹੁਣ ਇਹ ਦੱਸਿਆ ਜਾ ਰਿਹਾ ਵੀ ਆਮ ਬੰਦਾ ਕਿੰਨਾ ਕੁ ਸਿਕਿਉਰ ਆ ਇਹ ਸਾਰੇ ਕੁਝ ਦੇ ਵਿੱਚ। ਉਹਨੇ ਫੇਕ ਬੈਂਕਿੰਗ ਪ੍ਰੋਫਾਈਲਸ ਬਣਾਈਆਂ, ਕ੍ਰੈਡਿਟ ਲਾਈਨ ਬਣਾਈਆਂ, ਕ੍ਰਿਮੀਨਲ ਜਿਹੜੇ ਲਿੰਕ ਸੀਗੇ ਉਹਦੇ ਨਾਲ ਟੈਲੀਗ੍ਰਾਮ ਉਹਦੇ ਉੱਤੇ ਜਿਹੜਾ ਗਰੋ ਹੈਗੀ ਆ ਐਪ ਉਹਦੇ ਉੱਤੇ ਜਿਹਨੂੰ ਏ ਆਈ ਵਰਲਡ ਕਹਿੰਦੇ ਆ, ਤੇ ਉਹਨੇ ਜਿਹੜੀਆਂ ਆਰਗੇਨਾਈਜ਼ਡ ਕ੍ਰਾਈਮ, ਮਤਲਬ ਇਹ ਤੇ ਇੱਕ ਸੀਗਾ ਹੁਣ ਫੜਿਆ ਗਿਆ, ਇੱਦਾਂ ਦੇ ਕਿੰਨੇ ਨੇ ਤੇ ਕਿੱਥੇ ਕਿੱਥੇ ਕੀ ਕੀ ਕੁਝ ਹੋ ਰਿਹਾ, ਇਹ ਇਸ ਵੇਲੇ ਬਹੁਤ ਵੱਡਾ ਜਿਹੜਾ ਮਸਲਾ ਆ। ਪੰਜ ਸੌ ਡਾਲਰ ਇੱਕ ਫੇਕ ਅਕਾਊਂਟ ਦਾ ਤੇ ਲਗਭਗ ਪੰਜ ਹਜ਼ਾਰ ਡਾਲਰ ਉਹਨੇ ਕੁੱਲ ਬਣਾਇਆ, ਤੇ ਆਰ ਬੀ ਸੀ ਨੂੰ ਅਠਾਹਠ ਹਜ਼ਾਰ ਪੰਜ ਸੌ ਡਾਲਰ ਦਾ ਕਹਿ ਲਓ ਕਿ ਫੇਕ ਕ੍ਰੈਡਿਟ ਕਾਰਡ ਲੈ ਕੇ ਉਹਨੇ ਉਹਨਾਂ ਦਾ ਉਹਨਾਂ ਨੂੰ ਮਤਲਬ ਧੋਖਾ ਕੀਤਾ ਉਹਨਾਂ ਦੇ ਨਾਲ। ਆਰ ਬੀ ਸੀ ਦੀ ਜਿਹੜੀ ਇੰਟਰਨਲ ਮੋਨੀਟਰਿੰਗ ਸਿਸਟਮ ਆ, ਉਹਨਾਂ ਨੇ ਕੈਮਰੇ ਉਹਨਾਂ ਦੇ ਜਦੋਂ ਫਲੈਗ ਹੋਏ ਜਾਂ ਸਸਪੀਸ਼ੀਅਸ ਐਕਟੀਵਿਟੀਜ਼ ਹੋਈਆਂ, ਉਹਦੇ ਨਾਲ ਫਿਰ ਉਹਨਾਂ ਨੇ ਸਾਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਤੇ ਉਹਨੂੰ ਅਰੈਸਟ ਕਰ ਲਿਆ। ਹੁਣ ਇਹ ਮਾਮਲਾ ਤੇ ਉੱਥੇ ਖਤਮ ਹੋ ਜਾਣਾ ਚਾਹੀਦਾ ਸੀ ਜਿੱਦਣ ਇਹ ਖਬਰ ਆਈ ਸੀ, ਹੁਣ ਤੱਕ ਇਹਦੀ ਚਰਚਾ ਕਿਉਂ ਚੱਲ ਰਹੀ ਹੈ? ਉਹ ਇਸ ਕਰਕੇ ਚੱਲ ਰਹੀ ਹੈ ਕਿ ਇਹਨੇ ਪ੍ਰਾਈਮ ਮਿਨਿਸਟਰ ਦੀ ਇਨਫੋਰਮੇਸ਼ਨ ਦੇਖੀ। ਐਕਸਪਰਟ ਇਹ ਵਾਰਨ ਕਰ ਰਹੇ ਆ ਕਿ ਇਹ ਬਹੁਤ ਵੱਡਾ ਨੈਸ਼ਨਲ ਸਿਕਿਉਰਿਟੀ ਰਿਸਕ ਹੋ ਸਕਦਾ।
ਇਹ ਨਹੀਂ ਹੈ ਕਿ ਉਹਨੇ ਪ੍ਰਧਾਨ ਮੰਤਰੀ ਦੇ ਅਕਾਊਂਟ ਦੇਖ ਲਿਆ ਮਾਰਕ ਕਾਰਨੀ ਦਾ ਜਾਂ ਉਹਦੇ 'ਚ ਕੋਈ ਪੈਸੇ ਇੱਧਰ ਉੱਧਰ ਕੀਤੇ ਆ। ਮਾਮਲਾ ਇਹ ਆ ਵੀ ਕੋਈ ਵੀ ਬੰਦਾ ਫਿਰ ਕਿਸੇ ਲੈਵਲ ਤੱਕ ਵੀ ਪਹੁੰਚ ਸਕਦਾ। ਸਿਕਿਉਰਿਟੀ ਦਾ ਕਿੱਡਾ ਵੱਡਾ ਰਿਸਕ ਆ ਇਹ। ਥੋੜ੍ਹਾ ਬਹੁਤਾ ਕੋਈ ਚੋਰ ਉਚੱਕਾ ਜਾਂ ਉਸ ਕਿਸਮ ਦਾ ਆਦਮੀ ਫਰਾਡ ਕਰਨ ਵਾਲਾ ਪ੍ਰਧਾਨ ਮੰਤਰੀ ਦੇ ਅਕਾਊਂਟ ਤੱਕ ਪਹੁੰਚ ਸਕਦਾ। ਔਰ ਇਹਦਾ ਸਬੰਧ ਪਿੱਛੇ ਇਹ ਕੋਈ ਇੱਕਾ ਦੁੱਕਾ ਘਟਨਾ ਨਹੀਂ ਹੈ, ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਇਹਦਾ ਸਬੰਧ ਆ। ਐਕਸਪਰਟ ਇਹ ਵੀ ਕਹਿੰਦੇ ਆ ਕਿ ਬਹੁਤ ਵੱਡਾ ਜਿਹੜਾ ਇੱਕ ਨੈਟਵਰਕ ਆ ਤੇ ਇਹਦੇ 'ਚ ਹੋਰ ਲੋਕ ਵੀ ਬਹੁਤ ਇਨਵੋਲਵ ਹੋਣਗੇ। ਦੂਜਾ ਇਹ ਆ ਕਿ ਕਿੰਨੇ ਜਿਹੜੇ ਹੈਗੇ ਆ ਆਪਣੇ ਆ ਵੀਹ ਸੌ ਚੌਵੀ ਦੇ ਵਿੱਚ ਛੇ ਸੌ ਸੰਤਾਲੀ ਮਿਲੀਅਨ ਡਾਲਰ ਫਰਾਡ 'ਚ ਲੋਕਾਂ ਦਾ ਗਿਆ, ਤਿੰਨ ਸੌ ਬਤਾਲੀ ਮਿਲੀਅਨ ਡਾਲਰ ਆ ਪੱਚੀ 'ਚ ਹੁਣ ਤੱਕ ਜਾ ਚੁੱਕਿਆ। ਛੇ ਮਹੀਨੇ ਪਹਿਲੇ ਛੇ ਮਹੀਨਿਆਂ ਦੇ ਵਿੱਚ ਤਿੰਨ ਸੌ ਬਤਾਲੀ ਮਿਲੀਅਨ ਡਾਲਰ ਫਰਾਡ ਦੇ ਵਿੱਚ। ਜਿਹੜੇ ਨਵੇਂ ਲਾਅ ਆ, ਜਿਵੇਂ ਬਾਰਡਰ ਐਕਟ ਆ ਜਾਂ ਬਿੱਲ ਸੀ ਟੂ ਆ, ਉਹ ਸਾਰੇ ਜਿਹੜੇ ਸੌਖਾ ਕਰ ਦਿੰਦੇ ਆ ਬੈਂਕਾਂ ਲਈ, ਪੁਲਿਸ ਲਈ ਜਾਂ ਇੰਟੈਲੀਜੈਂਸ ਏਜੰਸੀਜ਼ ਲਈ ਕਿ ਉਹ ਇਨਫੋਰਮੇਸ਼ਨ ਸ਼ੇਅਰ ਕਰ ਸਕਣ ਤਾਂ ਕਿ ਫਰਾਡ ਦੇ ਨਾਲ ਜਾਂ ਜਿਹੜੀ ਫੋਰਨ ਇੰਟਰਫੀਰੈਂਸ ਆ ਇਹਦੇ ਨਾਲ ਲੜਿਆ ਜਾ ਸਕੇ। ਜਿਹੜਾ ਹੁਣ ਆ ਐਲ ਹਕੀਮ ਆ, ਉਹਦੇ ਉੱਤੇ ਚਾਰ ਚਾਰਜੇਸ ਲੱਗੇ ਨੇ, ਫਰਾਡ ਪੰਜ ਹਜ਼ਾਰ ਡਾਲਰ ਦਾ ਤੇ ਚੌਦਾਂ ਸਾਲ ਇਹਦੇ 'ਚ ਸਜ਼ਾ ਆ ਤੇ ਇੱਕ ਅਕਤੂਬਰ ਨੂੰ ਇਹਦੀ ਬੁੱਧਵਾਰ ਨੂੰ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ। ਪਰ ਮਾਮਲਾ ਇਹ ਆ ਕਿ ਜਿਹੜਾ ਸਿਕਿਉਰਿਟੀ ਦਾ ਰਿਸਕ ਆ ਉਹ ਬਹੁਤ ਵੱਡਾ ਦੱਸਿਆ ਜਾ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਨਵਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।